ਜੀ ਹਾਂ, ਪਕੋੜਾ ਜੰਕਸ਼ਨ, ਗੋਲਡੀ ਸਵੀਟ, Khanna ਮੁੱਖ ਬੱਸ ਸਟੈਂਡ। ਪੰਜਾਬ ਦੀ ਖੁਸ਼ਬੂ, ਸਵਾਦ ਦਾ ਜੋਸ਼ ਤੇ ਦਿਲ ਨੂੰ ਛੂਹਣ ਵਾਲਾ ਜਾਦੂ, ਜਿੱਥੇ ਪੰਜਾਬ ਦੀ ਹਰ ਸ਼ੈ ਬੋਲਦੀ ਹੈ। ਕਰਾਰੇ ਪਕੌੜੇ, ਪਨੀਰ ਦੀ ਨਰਮੀ, ਆਲੂ ਦੀ ਸਾਦਗੀ ਅਤੇ ਮਸਾਲਿਆਂ ਦਾ ਤੜਕਾ। ਸਮੋਸੇ ਸਿਰਫ ਬਾਰਾਂ ਰੁਪਏ ਅਤੇ ਇਤਵਾਰ ਨੂੰ ਸਪੈਸ਼ਲ ਆਫਰ ਸਿਰਫ ਦਸ ਰੁਪਏ। ਛੋਲੇ ਭਟੂਰੇ, ਫੁੱਲੇ ਹੋਏ ਭਟੂਰੇ ਮਸਾਲੇਦਾਰ ਛੋਲਿਆਂ ਨਾਲ, ਜਿਵੇਂ ਮਾਂ ਦੇ ਹੱਥ ਦਾ ਸਵਾਦ। ਗੋਲ ਗੱਪੇ, ਖੱਟਾ ਮਿੱਠਾ ਤਿੱਖਾ ਪਾਣੀ ਜੋ ਜੀਭ ਤੇ ਦਿਲ ਤੇ ਛਿੜਕਦਾ। ਟਿੱਕੀ ਚਾਟ, ਕ੍ਰਿਸਪੀ ਟਿੱਕੀ, ਚਟਨੀਆਂ ਦੀ ਬਹਾਰ, ਜਿਵੇਂ ਪੰਜਾਬ ਦੇ ਅੰਮ੍ਰਿਤਸਰ ਦੀ ਰੌਣਕ। ਗੋਲਡੀ ਸਵੀਟ ਦੀਆਂ ਮਠਿਆਈਆਂ ਸ਼ੁੱਧ, ਜ਼ਾਇਕੇਦਾਰ ਤੇ ਚਾਲੀ ਸਾਲਾਂ ਦਾ ਭਰੋਸਾ। ਰਸਗੁੱਲੇ, ਜਲੇਬੀ, ਲੱਡੂ ਹਰ ਮੂੰਹ 'ਚ ਪਾਣੀ ਲਿਆਵੇ। AC ਹਾਲ ਦੀ ਠੰਡਕ, ਬੈਠੋ, ਮਜ਼ੇ ਲਓ ਤੇ ਪੰਜਾਬੀ ਸਵਾਦ ਦਾ ਆਨੰਦ ਮਾਣੋ। ਤਿਉਹਾਰੀ ਜਸ਼ਨ, ਵਿਆਹ, ਸ਼ਾਦੀਆਂ, ਜਨਮ ਦਿਨ ਜਾਂ ਹੋਰ ਖੁਸ਼ੀ ਦਾ ਮੌਕਾ, ਸਾਡੇ ਨਾਲ ਸਵਾਦ ਦੀ ਮਹਿਫਲ ਸਜਾਓ। ਖਾਸ ਆਫਰ, ਵੱਡੇ ਪ੍ਰੋਗਰਾਮਾਂ ਤੇ ਸਪੈਸ਼ਲ ਰਿਆਇਤ। ਹਰ ਖੁਸ਼ੀ ਨੂੰ ਦੁੱਗਣਾ ਕਰੋ। ਪਕੋੜਾ ਜੰਕਸ਼ਨ, ਯਾਦ ਰੱਖੋ, ਪਕੋੜਾ ਜੰਕਸ਼ਨ, ਗੋਲਡੀ ਸਵੀਟ, Khanna ਮੁੱਖ ਬੱਸ ਸਟੈਂਡ, Khanna ਦੀ ਧੜਕਨ, ਮੁੱਖ ਬੱਸ ਸਟੈਂਡ। ਆਓ, ਪੰਜਾਬ ਦੀ ਮਹਿਕ, ਮਸਾਲਿਆਂ ਦਾ ਜੋਸ਼ ਤੇ ਸਵਾਦ ਦੀ ਸੁਰੀਲੀ ਆਵਾਜ਼ ਨੂੰ ਮਹਿਸੂਸ ਕਰੋ। ਪਕੋੜਾ ਜੰਕਸ਼ਨ।
नमस्कार, Tej Report twenty four में आप सभी का स्वागत है। रिपोर्ट चौबीस न्यूज देखिए Tejinder Singh Artist विशेष कवरेज।